ਕੀ ਨਾਮ ਤੁਹਾਡਾ?
ਮੇਰਾ ਰਜਵੰਤ ਕੌਰ।
ਕੀ ਗੱਲ ਹੋਈ?
ਮੇਰਾ ਪੁੱਤ ਦਾ ਮਰਡਰ ਹੋ ਗਿਆ ਪੈਸੇ ਦੀ ਖਾਤਰ। ਉਹਨੇ ਪੀਆਰ ਲਈ ਪੈਸੇ ਜੋੜੇ ਸੀ। ਮੇਰੀ ਉਹ ਇਨਸਾਫ ਦੋ ਮੈਨੂੰ ਮਿਲ ਜੇ, ਮੇਰੇ ਪੁੱਤ ਨੂੰ ਇਨਸਾਫ ਮਿਲੇ, ਉਹਦੀ ਬੋਡੀ ਆ ਜੇ।
ਕੀ ਗੱਲ ਹੋਈ, ਕਦੋਂ ਪਤਾ ਲੱਗਾ ਤੁਹਾਨੂੰ?
ਸਾਨੂੰ ਕੱਲ੍ਹ ਪਤਾ ਲੱਗਾ।
ਕੀ ਫੋਨ ਆਇਆ?
ਹਾਂਜੀ।
ਤੇ ਕੀ ਕੀ ਗੱਲ ਹੋਈ, ਕੀ ਦੱਸਿਆ ਉਹਨਾਂ ਨੇ ਫੋਨ ਤੇ?
ਹਾਏ।
ਕਿੰਨੇ ਸਾਲ ਉਮਰ ਸੀ?
22 ਸਾਲ, ਸਵੇਰੇ 24 22 23, 21 ਸਾਲ ਲੱਗਣਾ ਸਵੇਰੇ ਮੌਤ ਨੂੰ।
21 ਸਾਲ
22 ਸਾਲਾਂ ਦਾ ਹੀ ਮੇਰਾ ਪੁੱਤ ਸਿਮਰਨਜੀਤ ਸਿੰਘ ਸੰਧੂ। ਹਾਏ, ਉੱਥੇ ਵੀ ਸੰਧੂ ਸੰਧੂ ਸਾਰਿਆਂ ਨੇ ਆਖਣਾ।
ਕਿਸ ਤਰ੍ਹਾਂ ਭੇਜਿਆ ਸੀ ਵਿਦੇਸ਼, ਕਿਸ ਤਰ੍ਹਾਂ ਭੇਜਿਆ ਸੀ?
ਅਸੀਂ ਆਪਣੀ ਪੈਲੀ ਬੰਨਾ ਸਾਰਾ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਪੜ੍ਹਾਈ ਤੇ ਘੱਲਤਾ। ਅਸੀਂ ਤੇ ਮਗਰ ਪੈਲੀ ਵੀ ਨਹੀਂ ਕਿਤੇ ਰੱਖੀ। 12-13 ਲੱਖ ਰੁਪਈਆ ਦੇ ਗੋਲੀ ਉਹਨਾਂ ਨੇ ਮਰਡਰ ਕਰਤਾ, ਗੋਲੀ ਮਾਰਤੀ ਮੇਰੇ ਪੁੱਤ ਨੂੰ।
ਕਿੰਨੇ ਗੋਲੀ ਕਿੰਨਾਂ ਨੇ ਮਾਰੀ, ਪਤਾ ਦੱਸਿਆ?
ਪਤਾ ਨੀ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਹਾਏ, ਸਾਡੇ ਪੁੱਤ ਦੀ ਡੈੱਡ ਬੋਡੀ ਆਵੇ, ਉਹਨੂੰ ਇਨਸਾਫ ਮਿਲੇ ਮੇਰੇ ਸਿਮਰਨ ਨੂੰ। ਹਾਏ, ਇਹ ਤੋਂ ਵੱਧ ਨਹੀਂ ਮੇਰੇ ਕੋਲ ਬੋਲਿਆ ਜਾਂਦਾ।
ਮੈਂ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ?
ਮੇਰੇ ਉਹ ਭਤੀਜਾ ਸੀ, ਮੇਰਾ ਛੋਟਾ ਭਰਾ ਸੁਖਦੇਵ ਸਿੰਘ।
ਹਾਂਜੀ।
ਤੇ 10 ਅਗਸਤ 2023 ਨੂੰ ਅਸੀਂ ਉਹਨੂੰ ਸਟਡੀ ਬੇਸ 'ਤੇ ਭੇਜਿਆ ਸੀ। ਉਹਦੀ ਸਟੱਡੀ ਕੰਪਲੀਟ ਹੋ ਚੁੱਕੀ। ਉਸ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਸ ਸਟੱਡੀ ਦੇ ਨਾਲ ਨਾਲ ਵਰਕ ਵੀ ਕਰਦਾ ਰਿਹਾ ਸੀ। ਆਪਣੀਆਂ ਫੀਸਾਂ ਵੀ ਉਹਨੇ ਸਾਰੀਆਂ ਆਪ ਹੀ ਕੱਢੀਆਂ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ PR ਵਾਸਤੇ ਫਾਈਲ ਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਇਹਦੇ ਕੋਲ।
ਅੱਛਾ।
ਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਚਾੜਤਾ ਉਹਨੂੰ।
ਕੀ ਤੁਹਾਨੂੰ ਸ਼ੱਕ ਕੀ ਹੈਗਾ?
ਸਾਨੂੰ ਕਤਲ ਦਾ ਸ਼ੱਕ ਹੈ ਜੀ।
ਸਾਨੂੰ ਕਤਲ ਦਾ ਸ਼ੱਕ ਹੈ ਜੀ। ਇਹਦੇ ਕੋਲ ਗੰਨ ਭਾਵੇਂ ਇਹਦੇ ਕੋਲ ਆਪਣੀ ਸੀ, ਇਹਦੀ ਗੰਨ ਉਹਨਾਂ ਮਾਰਤਾ ਨੂੰ। ਮੁੰਡਾ ਬੜਾ ਹਸਮੁਖ ਸੀ ਸਾਡੇ, ਸਾਨੂੰ ਖੁਸ਼ੀ ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ।
ਕਸੀਨੋ 'ਚ ਲੱਗਾ ਹੋਇਆ ਸੀ, ਨੌਕਰੀ ਕਰਦਾ।
ਅਤੇ ਪੈਸੇ ਮੇਰੇ ਕੋਲ ਆਂਦਾ ਵੀ ਹੈਗੇ ਆ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ, ਮੈਂ ਆਪੇ ਉਹਦੀ PR ਦੀ ਫੀਸ ਜਿਹੜੀ ਭਰ ਦੇਣੀ ਆ।
2 ਦਿਨ ਹੀ ਪਹਿਲਾਂ ਲੱਗੀ ਉਹਦੀ ਫਾਈਲ।
ਅਤੇ ਪੈਸੇ ਉਹਦੇ ਕੋਲ ਹੀ, ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ। ਪਹਿਲਾਂ ਜਿੱਥੇ ਸੀ ਉਹ ਬੜਾ ਵਧੀਆ ਘਰ ਸੀ, ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ, ਜਿਹੜੇ ਇਹਦੇ ਯਾਰ ਬੇਲੀ ਆ ਨਵੇਂ ਬਣੇ। ਅਤੇ ਸਾਨੂੰ ਤਾਂ ਸਾਰਾ ਸ਼ੱਕ ਉਹਨਾਂ 'ਤੇ ਹੀ ਆ ਵੀ ਉਹਨਾਂ ਨੇ ਇਹ ਕੋਈ ਕੀਤਾ ਕਾਲਾ ਮਾਲਾ ਸਾਰਾ।
ਤੁਹਾਨੂੰ ਅੱਜ ਕਦੋਂ ਪਤਾ ਲੱਗਾ?
ਅਸੀਂ ਜੀ ਗੁਰਦਾ ਸਾਨੂੰ ਉੱਥੋਂ ਦੀ ਜਿਹੜੀ BC ਦੀ ਪੁਲਿਸ ਹੈਗੀ ਆ, ਉਹਦਾ ਫੋਨ ਆਇਆ ਕਿ ਸੰਧੂ is dead. ਬਸ ਅਸੀਂ ਉਹ ਤੋਂ ਬਾਅਦ
ਨਹੀਂ, ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਹੈ?
ਗੋਲੀ ਦਾ ਅੱਜ ਉਸ ਦੀ ਪੁਲਿਸ ਨੇ ਦੱਸਿਆ, ਪਹਿਲਾਂ ਤਾਂ ਦੱਸਦੇ ਨਹੀਂ ਸੀ। ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ। ਇੱਕ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ, ਜਿਹਨਾਂ ਨਾਲ ਰਹਿੰਦਾ ਸੀ, 2-2.5 ਸਾਲ ਤੋਂ ਰਹਿ ਰਿਹਾ ਸੀ, ਉਹ ਇਹਨੂੰ ਮਾਂ ਪਿਓ ਵਾਂਗ ਸਾਂਭਦੇ ਸੀ, ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਛ।
ਪਹਿਲਾਂ ਰਹਿੰਦਾ ਸੀ।
ਅਤੇ ਉਹਨਾਂ ਨੇ ਵੀ ਜਦੋਂ ਉਹਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ 'ਤੇ ਅਸੀਂ ਉਹ ਭੇਜੀ ਆ ਐਫੀਡੇਵਿਟ। ਅਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਆ ਇਹਦੀ। ਅਤੇ ਜੰਗਲਾਂ ਵਿੱਚੋਂ, ਉੱਧਰ ਕੈਮਲੂਸ ਦੇ ਜੰਗਲਾਂ ਵਿੱਚੋਂ।
ਡੈੱਡ ਬੋਡੀ ਕਿੱਥੋਂ ਮਿਲੀ? ਤੇ ਹੁਣ ਕੀ ਮੰਗ ਕਰਦੇ ਜੀ?
ਮੰਗ ਤੇ ਸਰਕਾਰ ਕੋਲ ਕਰਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਪੁੱਤ ਦੀ ਬੋਡੀ ਸਾਡੇ ਤੱਕ ਪਹੁੰਚਾਈ।
ਪਤਾ ਨਹੀਂ ਕੱਲ੍ਹ ਉੱਥੋਂ ਪੁਲਿਸ ਦਾ ਕੈਮਲੂਸ ਚੋਂ ਫੋਨ ਹੀ ਆਇਆ। ਅਸੀਂ ਤੇ ਗੁਰਦੁਆਰਾ ਸਾਹਿਬ ਗਏ ਹਾਂ ਮਾਘੀ ਦਾ ਮਨਾਉਣ ਸੰਗਰਾਂਦ। ਉੱਥੋਂ ਪੁਲਿਸ ਦਾ ਫੋਨ ਹੀ ਆਇਆ, ਸੰਧੂ is dead. ਉਸ ਤੋਂ ਬਾਅਦ ਸਾਨੂੰ ਅੱਜ ਪਤਾ ਲੱਗਾ ਵੀ ਕਿਸੇ ਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ 'ਚ ਸੁੱਟ ਦਿੱਤਾ। ਸਾਨੂੰ ਸਰਕਾਰ ਤੋਂ ਤੇ ਵਿਦੇਸ਼ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡੇ ਪੁੱਤ ਦੀ ਸਾਨੂੰ ਡੈੱਡ ਬੋਡੀ ਸੌਂਪੀ ਜਾਵੇ ਮਦਦ ਕਰਕੇ।
ਕਿਹੜੇ ਦੇਸ਼ 'ਚ ਗਿਆ ਸੀ?
ਕਨੇਡਾ ਜੀ, ਕੈਮਲੂਸ ਸ਼ਹਿਰ 'ਚ ਹੀ, ਸਰੀ BC side.
ਕਿਸ ਤਰ੍ਹਾਂ ਭੇਜਿਆ ਸੀਗਾ?
ਪੈਲੀ ਬੰਨਾ ਵੇਚ ਕੇ ਸਟੱਡੀ ਬੇਸ 'ਤੇ ਭੇਜਿਆ ਸੀ। ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ, ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ।
2023 ਵਿੱਚ।
ਅਤੇ ਹੁਣ ਉਹਨੇ PR ਦੇ ਕਾਗਜ਼ ਲਾਏ ਸੀ, 12-13 ਲੱਖ ਰੁਪਈਆ 2-3 ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ। ਉਹਦੇ ਯਾਰ ਬੇਲੀ ਜਿਹੜੇ ਆ, ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮਾੜਾ ਕੀਤਾ। ਇਹੋ ਜਿਹੀ ਜੋ ਵੀ ਗੱਲ ਆ, ਸਾਨੂੰ ਉੱਥੋਂ ਦੀ ਸਰਕਾਰ ਨੂੰ ਇਹੋ ਮੰਗ ਹੈ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਸਾਡੇ ਪੁੱਤ ਦੀ ਸਾਡੀ ਬੋਡੀ ਸਾਡੇ ਹਵਾਲੇ ਕੀਤੀ ਜਾਵੇ।
ਤੁਹਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ?
ਮੇਰੀ ਗੱਲ ਹੋਈ ਨੂੰ ਤੇ ਉਹਨਾਂ 9-10 ਦਿਨ ਹੋ ਗਿਆ। ਮਾਤਾ ਨਾਲ ਹੀ ਆਉਂਦਾ ਸੀ, ਮੈਂ ਤੇ ਜ਼ਿਆਦਾ ਦੁੱਧ ਦਾ ਕੰਮ ਖੂਹ 'ਤੇ ਹੀ ਮਟਰ ਟੁੱਟਦੇ ਸੀ, ਉੱਥੇ ਗਿਆ ਹੋਇਆ ਸੀ। ਮਾਤਾ ਨਾਲ ਹੋਈ ਐਤਵਾਰ ਦੀ ਗੱਲ ਉਹਦੇ ਨਾਲ, ਉਸ ਤੋਂ ਬਾਅਦ ਨਹੀਂ ਸਾਡੀ ਗੱਲ ਹੋਈ। ਉਹਦਾ ਫੋਨ ਸੋਮਵਾਰ ਸ਼ਾਮਾਂ ਨੂੰ 4 ਵਜੇ ਬੰਦ ਹੋਇਆ। ਉੱਦਣ ਹੀ ਇਹ ਗੱਲ ਆਂਦੇ ਵੀ ਆਹ ਗੱਲ ਹੋਈ। ਪੁਲਿਸ ਨੇ ਸਾਨੂੰ ਇੰਨੀ ਦੱਸਿਆ, ਹੋਰ ਕੁਛ ਨਹੀਂ ਦੱਸਿਆ।
ਔਰ ਮਤਲਬ ਕਿ ਜਿਸ ਤਰ੍ਹਾਂ ਸਟੱਡੀ ਬੇਸ 'ਤੇ ਲੱਗ ਗਿਆ ਸੀਗਾ, ਉਦੋਂ ਕਿੰਨਾ ਕੁ ਮਤਲਬ ਕਿ ਲੋਕ ਵਿਦੇਸ਼ਾਂ 'ਚ ਭੇਜਦੇ ਆ, ਕੀ ਕਹਿਣਾ ਚਾਹੋਗੇ, ਲੋਕ ਆਮ ਬੱਚਿਆਂ ਨੂੰ ਭੇਜਦੇ ਆ?
ਕੀ ਕਹਿਣਾ ਚਾਹੁੰਦੇ ਆ, ਇੱਧਰ ਵੀ ਬੱਚਿਆਂ ਦੇ ਕੁਛ ਨਹੀਂ ਹਾਲ, ਉੱਥੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ। ਹੋਰ ਕੀ ਕਰਨਾ, ਇੱਧਰ ਵੀ ਹੁਣ ਦੁਨੀਆ ਦੀ ਨਸ਼ਿਆਂ 'ਚ ਪਈ ਜਾਂਦੀ ਆ, ਕੋਈ ਲੜਾਈ ਝਗੜਿਆਂ ਦੇ ਵਿੱਚ। ਹੁਣ ਪੈਲੀ ਬੰਨੇ ਕੀ ਹੈ, ਇੱਕ ਇੱਕ ਕਿੱਲਾ ਜਿਹੜਾ ਕਿੱਲਾ ਹੈਗਾ ਉਹ ਵੀ ਵੇਚ ਕੇ ਤੇ ਮੈਂ ਭੇਜਿਆ। ਮੇਰੇ ਤੇ ਛੋਟੇ ਬੱਚਿਆਂ ਦਾ ਵੀ ਹੁਣ ਭਵਿੱਖ ਖਤਰੇ 'ਚ ਪੈ ਗਿਆ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋਵੇਂ ਕਾਕੇ ਹੀ, ਦੂਜੇ ਨੇ ਪਲੱਸ 2 ਕੀਤੀ ਹੋਈ ਹੈ, ਹੋਰ ਕੁਝ ਨਹੀਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.